ਇਸ ਸਮੇਂ ਮੌਜੂਦ ਹਾਂ Nawanshahr ਚੰਡੀਗੜ੍ਹ ਰੋਡ ਤੇ ਇਮੈਜਿਨ ਮੋਟਰਸ ਦੇ ਉੱਤੇ, ਜੋ ਕਿ ਇਲਾਕੇ ਦਾ ਸਭ ਤੋਂ ਵੱਡਾ ਟੂ ਵੀਲਰ ਸ਼ੋਰੂਮ ਹੈ। ਵੀਡੀਓ ਦੇ ਆਖਰ ਤੱਕ ਬਣੇ ਰਹੋ। ਕਿ ਸਾਡੇ ਤੋਂ ਪਹਿਲੀ ਜਨਰੇਸ਼ਨ ਦੀ ਗੱਲ ਕਰੀਏ, ਸਾਡੀ ਜਨਰੇਸ਼ਨ ਦੀ ਗੱਲ ਕਰੀਏ ਜਾਂ ਸਾਡੇ ਤੋਂ ਆਉਣ ਵਾਲੀ ਬਾਅਦ ਜਨਰੇਸ਼ਨ ਦੀ ਗੱਲ ਕਰੀਏ, ਹਰ ਇੱਕ ਦੀ ਪਹਿਲੀ ਪਸੰਦ ਹੈ ਹੀਰੋ। ਇਸ ਲਈ ਵੀ ਕਿਉਂਕਿ ਹੀਰੋ ਪਾਵਰ, ਪਿਕਅਪ ਤੇ ਪਰਫਾਰਮੈਂਸ ਨਾਲ ਤੁਹਾਡੇ ਸਫ਼ਰ ਨੂੰ ਵੀ ਬਣਾ ਦਿੰਦਾ ਹੈ ਹੀਰੋ। ਸਾਥੀਓ, Splendor ਪਲੱਸ ਦੀ ਗੱਲ ਕਰੀਏ, HF deluxe ਦੀ ਗੱਲ ਕਰੀਏ, ਸਕੂਟੀ ਡੈਸਟਨੀ ਦੀ ਗੱਲ ਕਰੀਏ, ਗਲੈਮਰ, ਪੈਸ਼ਨ ਐਕਸਟ੍ਰੀਮ ਦੀ ਗੱਲ ਕਰੀਏ, ਸਾਰਿਆਂ ਦੀ ਜਿਹੜੀ ਮਾਈਲੇਜ ਹੈ ਉਹ ਬਹੁਤ ਬਿਹਤਰੀਨ ਆਉਂਦੀ ਹੈ ਤੇ ਨਾਲ ਦੀ ਨਾਲ ਪਿਕਅਪ ਅਜਿਹੀ ਹੈ ਕਿ ਚਲਾਉਣ ਵਾਲਾ ਤਾਂ ਹੀਰੋ ਲੱਗਦਾ ਹੀ ਹੈ, ਪਰ ਜਿਹੜਾ ਦੇਖਣ ਵਾਲਾ ਹੈ ਉਹ ਵੀ ਫੈਨ ਹੋ ਜਾਂਦਾ। ਬਾਕੀ Splendor ਪਲੱਸ ਦੀ ਗੱਲ ਕਰਾਂ ਤਾਂ ਚਾਹੇ ਬੰਦਾ ਅਮੀਰ ਹੋਵੇ, ਚਾਹੇ ਕੋਈ ਗਰੀਬ ਹੋਵੇ, ਹਰ ਕੋਈ ਇਹੀ ਮੰਨਦਾ ਕਿ Splendor ਪਲੱਸ, hero Splendor ਪਲੱਸ ਉਸਦੇ ਘਰ ਦੀ ਸ਼ਾਨ ਹੈ। ਤਾਂ ਅਮੀਰ ਗਰੀਬ ਦੋਨਾਂ ਵਿੱਚ Splendor ਪਲੱਸ ਦੀ ਬਹੁਤ ਡਿਮਾਂਡ ਹੈ। ਸਕਰੀਨ ਤੇ ਹੁਣ ਤੁਹਾਨੂੰ Splendor ਪਲੱਸ ਦਾ ਸਪੈਸ਼ਲ ਐਡੀਸ਼ਨ ਨਜ਼ਰ ਆ ਰਿਹਾ, ਜਿਸ ਦੇ ਨਾਲ ਹੀਰੋ ਦੀ ਰਾਈਡ ਜਿਹੜੀ ਆ ਤੁਹਾਡੀ VIP ਦੀ ਰਾਈਡ ਬਣ ਜਾਏਗੀ। ਪਰ ਮੈਨੂੰ ਪਤਾ ਤੁਹਾਡੇ ਮਨ 'ਚ ਸਵਾਲ ਆ ਰਹੇ ਹੋਣਗੇ ਕਿ ਪੈਸੇ ਕਿੰਨੇ ਲੱਗਣੇ ਆ। ਤਾਂ ਦੱਸ ਦਈਏ, ਸਭ ਤੋਂ ਪਹਿਲੀ ਗੱਲ ਤੇ ਹੈ ਕਿ ਹੀਰੋ ਸਭ ਦੀ ਮਨਪਸੰਦ ਬਾਈਕ ਹੈ, ਹੀਰੋ ਦੀਆਂ ਬਾਈਕਸ ਸਭ ਦੀਆਂ ਮਨਪਸੰਦ ਬਾਈਕਸ ਨੇ, ਲੇਕਿਨ ਹੁਣ GST ਘਟਣ ਕਰਕੇ ਤੁਹਾਡਾ ਸਿੱਧਮ ਸਿੱਧਾ 15,000 ਤੱਕ ਦਾ ਬੈਨੀਫਿਟ ਹੋਣ ਵਾਲਾ ਤੇ ਇਸ ਦੇ ਨਾਲ ਦੀ ਨਾਲ 5000 ਤੱਕ ਦਾ ਐਕਸਚੇਂਜ ਬੈਨੀਫਿਟ ਜਿਹੜਾ ਤੁਹਾਨੂੰ ਮਿਲੇਗਾ। ਮੰਨ ਲਓ ਬਾਹਰ ਤੁਸੀਂ ਆਪਣੀ ਪੁਰਾਣੀ ਬਾਈਕ ਜਿਹੜੀ ਹੈ ਉਹ ਵੇਚਣ ਜਾਂਦੇ ਹੋ ਤਾਂ ਜਿੰਨਾ ਉਸ ਦਾ ਮੁੱਲ ਹੋਵੇਗਾ, ਉਸ ਤੋਂ ਅਲੱਗਾ 5000 ਤੱਕ ਦਾ ਤੁਹਾਡਾ ਬੈਨੀਫਿਟ ਹੋਣ ਵਾਲਾ। ਇਸ ਦੇ ਨਾਲ ਦੀ ਨਾਲ ਤੁਹਾਨੂੰ ਇੱਥੇ ਇੱਕ ਹੈਲਮਟ ਵੀ ਫ੍ਰੀ ਮਿਲੇਗਾ ਤੇ ਨਾਲ ਦੀ ਨਾਲ ਇਹ ਟਰਾਲੀ ਬੈਗ ਵੀ, ਕਿਉਂਕਿ ਹੀਰੋ ਵਾਲੇ ਨੂੰ ਪਤਾ ਕਿ ਪੰਜਾਬ ਦੇ ਲੋਕ ਘੁੰਮਣ ਫਿਰਨ ਦੇ ਬਹੁਤ ਸ਼ੌਕੀਨ ਆ, ਤਾਂ ਤੁਹਾਨੂੰ ਟਰਾਲੀ ਵੀ ਫ੍ਰੀ ਦਿੱਤੀ ਜਾਵੇਗੀ। ਇਸ ਤੋਂ ਵੀ ਉੱਪਰਲੀ ਗੱਲ, ਤੁਹਾਨੂੰ ਮੋਟਰਸਾਈਕਲ ਦੀ ਜਾਂ ਸਕੂਟੀ ਦੀ ਟੰਕੀ ਵੀ ਫੁੱਲ ਕਰਕੇ ਦਿੱਤੀ ਜਾਵੇਗੀ। ਇਕੱਲੀ ਟੰਕੀ ਫੁੱਲ ਨਹੀਂ ਹੋਵੇਗੀ, ਤੁਹਾਡਾ ਕੌਨਫੀਡੈਂਸ ਵੀ ਫੁੱਲ ਹੋ ਜਾਣਾ ਤੇ ਰਾਈਡ ਜਿਹੜੀ ਹੈ ਉਹ VIP ਬਣ ਜਾਣੀ ਆ। ਮੈਂ ਚਲਾ ਕੇ ਦਿਖਾ ਦਿੰਦਾ। ਸਾਥੀਓ, ਹੀਰੋ ਬਾਈਕਸ ਦੇ ਫੀਚਰਸ ਦੀ ਗੱਲ ਹੋ ਗਈ, ਕੀ ਕੀ ਬੈਨੀਫਿਟਸ ਮਿਲ ਰਹੇ ਉਹ ਗੱਲ ਹੋ ਗਈ ਹੈ, ਲੇਕਿਨ ਇਹ ਸਾਰੇ ਬੈਨੀਫਿਟਸ ਲੈਣ ਲਈ ਤੁਸੀਂ ਆਉਣਾ ਕਿੱਥੇ ਆ, ਨੋਟ ਕਰ ਲਓ। Nawanshahr ਚੰਡੀਗੜ੍ਹ ਰੋਡ ਤੇ ITI ਦੇ ਨਜ਼ਦੀਕ ਹੀਰੋ ਇਮੈਜਿਨ ਮੋਟਰਸ ਦੇ ਤੁਸੀਂ ਇੱਥੇ ਪਹੁੰਚਣਾ ਔਰ ਤੁਸੀਂ ਜਦ ਇੱਥੇ ਆਉਂਗੇ, ਸਟਾਫ ਦੇਖੋਗੇ ਬਹੁਤ ਕੋਆਪਰੇਟਿਵ ਹੈ, ਤੁਹਾਨੂੰ ਕਿਵੇਂ ਫਾਇਦੇ ਮਿਲ ਸਕਦੇ, ਤੁਹਾਨੂੰ ਸਾਰੀ ਜਾਣਕਾਰੀ ਉਹ ਦੇ ਦੇਣਗੇ। ਔਰ ਆਪਣੇ ਆਪ ਵਿੱਚ ਇਹ ਏਰੀਏ ਦਾ, ਇਲਾਕੇ ਦਾ, ਜ਼ਿਲ੍ਹੇ ਦਾ ਸਭ ਤੋਂ ਵੱਡਾ ਸ਼ੋਰੂਮ ਹੈ ਹੀਰੋ ਦਾ। ਤੇ ਆਓ, ਬਾਈਕ ਲਓ ਤੇ ਹੀਰੋ ਬਣ ਜਾਓ। ਪਿੱਛੇ ਬਹਿ ਜਾਓ।
ਚਲੋ ਜੀ।